ਸਵਾਗਤ ਹੈ। ਤਾਂ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਇੱਕ ਬਿਆਨ ਦਿੱਤਾ ਹੈ kangana ranaut ਨੂੰ ਲੈ ਕੇ, ਜਿਸ ਨੂੰ ਲੈ ਕੇ ਹਰ ਕੋਈ ਇਸ ਦੀ ਨਿਖੇਧੀ ਕਰ ਰਿਹਾ ਔਰ ਆਪਣੇ ਆਪ ਦੇ ਵਿੱਚ ਇਹ ਬਿਆਨ ਸ਼ਰਮਨਾਕ ਹੈ। ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਦੇ ਨਾਲ ਸਮਝੀਏ ਇਸ ਬਿਆਨ ਨੂੰ, ਕਿਉਂ ਅਜਿਹੀ ਸੋਚ ਜਾਂ ਫਿਰ ਅਜਿਹਾ ਬਿਆਨ ਉਹਨਾਂ ਨੇ ਦਿੱਤਾ ਹੈ?
ਬੀਬਾ ਜੀ, ਬੇਨਤੀ ਇਹ ਹੈ ਕਿ ਫਿਲਮ ਇੰਡਸਟਰੀ ਹੈ ਜਿਹੜੀ, ਉਹ ਮਾੜੀ ਨਹੀਂ ਹੁੰਦੀ, ਚੰਗੀ ਹੁੰਦੀ ਹੈ। ਬਾਕੀ ਸਾਡੀ ਪਾਰਟੀ ਨੇ ਕਿਸੇ ਵੀ ਲੇਡੀਜ਼ ਨੂੰ ਇਸ ਤਰੀਕੇ ਇਹ ਕੋਈ ਟਾਰਗੇਟ ਨਹੀਂ ਕੀਤਾ ਹੈ। ਇਹ ਕੰਗਣਾ ਦੀ ਗੱਲ ਜਿਹੜੀ ਗੱਲ ਕਹਿੰਦੇ ਐਕਸਪੀਰੀਅੰਸ ਦੀ, ਕੰਗਣਾ ਦੀਆਂ ਜਿਹੜੀਆਂ ਅਸੀਂ ਕੰਗਣਾ ਦੀ ਗੱਲ ਕਰਨ ਲੱਗੇ, ਅਸੀਂ ਫਿਲਮ ਇੰਡਸਟਰੀ ਦੀ ਬੀਬੀਆਂ ਦੀ ਗੱਲ ਨਹੀਂ ਕਰਦੇ, ਸਾਰੀ ਲੇਡੀਜ਼ ਦੀ, ਸਾਰੀ ਹੀਰੋਇਨ ਦੀ ਗੱਲ ਕਰਦੇ, ਸਿਰਫ kangana ranaut ਦੀ ਗੱਲ ਕਰਦੇ ਹਾਂ।
ਹੂੰ
kangana ranaut ਦਾ ਤੁਸੀਂ ਨੇ ਆਹ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਇਹਦਾ ਇਹੋ ਜਿਹੀਆਂ ਇਹਦੀਆਂ ਅਸ਼ਲੀਲ ਪਿਕਚਰਾਂ ਕੀ, ਵੀਡੀਓ ਕੀ ਜਿਹੜੀਆਂ ਵਾਇਰਲ ਹੋਈਆਂ ਨੇ, ਜਿਹੜੀਆਂ ਦੇਖ ਕੇ ਸ਼ਰਮ ਆਉਂਦੀ ਹੈ ਹਰ ਲੇਡੀਜ਼ ਨੂੰ ਵੀ ਇਹੋ ਜਿਹੇ ਲੇਡੀਜ਼ ਮੈਂਬਰ ਪਾਰਲੀਮੈਂਟ ਵੀ ਹੋਵੇ ਤੇ ਇਹ ਇਸ ਤਰੀਕੇ ਦੇ ਨਾਲ ਇੱਕ ਅਦਾਕਾਰਾ ਹੋਣ ਦੇ ਨਾਲ ਨਾਲ ਸ਼ਰਮਨਾਕ ਜੋ ਇਹਦੀਆਂ ਵੀਡੀਓ ਰਿਲੀਜ਼ ਹੁੰਦੀਆਂ ਨੇ, ਜੋ ਇਹ 24 ਘੰਟੇ ਜੋ ਗੱਲ ਕਰਦੀ ਹੈ, ਸਿੱਖਾਂ ਨੂੰ ਟਾਰਗੇਟ ਕਰਦੀ ਹੈ, ਕਿਸਾਨਾਂ ਨੂੰ ਟਾਰਗੇਟ ਕਰਦੀ ਹੈ ਔਰ ਸਿਵਾਏ ਇੱਕੋ ਹੀ ਗੱਲ ਕੀਤੀ ਹੋਈ ਹੈ, ਦੰਗਾ ਫਸਾਉਣ ਤੋਂ ਬਜ਼ਾਰ ਕਰਾਉਣ ਤੋਂ ਬਗੈਰ ਇਹਦਾ ਕੰਗਣਾ ਦਾ ਕੋਈ ਇਹੋ ਜਿਹਾ ਮੈਂ ਬਿਆਨ ਨਹੀਂ ਦੇਖਿਆ। ਫਿਲਮ ਇਹਦੀ ਅਜੇ ਤੱਕ ਕੋਈ ਚੱਲੀ ਕੋਈ ਨਹੀਂ, ਜੇ ਕਰਦੀ ਹੈ ਤੇ ਇਹੋ ਜਿਹੀਆਂ ਕਰਦੀ ਹੈ।
ਹੂੰ
ਇਹ ਇਸੇ ਕਰਕੇ ਇਹ ਮਾਨ ਸਾਹਿਬ ਨੇ ਸਹੀ ਬਿਆਨ ਦਿੱਤਾ, ਗਲਤ ਨਹੀਂ ਦਿੱਤਾ ਹੈ। ਐਕਸਪੀਰੀਅੰਸ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, ਮੈਨੂੰ kangana ranaut ਜੀ ਦੱਸਣ ਪੰਜਾਬ ਦੇ ਵਿੱਚ ਕਿੱਥੇ ਰੇਪ ਹੁੰਦਾ ਸੀ ਜਦੋਂ ਇਹ ਹੋਇਆ ਇੱਥੇ ਕਿਸਾਨੀ ਅੰਦੋਲਨ ਹੋਇਆ, ਦੱਸੋ ਕਿੱਥੇ ਹੋਇਆ?
ਹੂੰ ਹੂੰ ਹੂੰ
ਸਿੱਖ ਤਾਂ ਉਹੀ ਨਹੀਂ ਹੋਣ ਦਿੰਦੇ ਜਿੱਥੇ ਸਿੱਖ ਬੈਠਾ ਹੋਵੇ।
ਤੁਸੀਂ ਗੋਪਾਲ ਸਿੰਘ ਸਿੱਧੂ ਸਾਹਿਬ, ਦੇਖੋ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਸਮਰਥਨ ਕਰਦੇ ਹੋ ਉਸ ਬਿਆਨ ਦਾ, ਪਰ ਤੁਹਾਨੂੰ ਲੱਗਦਾ ਕਿ ਕਿਸੇ ਵੀ ਤਰੀਕੇ ਦੇ ਨਾਲ ਇਸ ਨੂੰ ਜਸਟੀਫਾਈ ਕੀਤਾ ਜਾ ਸਕਦਾ? ਦੇਖੋ ਅਗਰ ਬੇਬਾਕੀ ਦੇ ਨਾਲ ਮੈਂ ਇਹ ਬਿਆਨ ਦਾ ਜ਼ਿਕਰ ਕਰਾਂ, ਦੇਖੋ ਸਿੱਧੂ ਸਾਹਿਬ ਸਵਾਲ ਲੈ ਲਓ ਇੱਕ ਵਾਰ, ਬੇਨਤੀ ਹੈ।
ਜਸਟੀਫਾਈ ਅਸੀਂ ਕੰਗਣਾ, ਮੈਂ ਕਹਿੰਦਾ ਅਸੀਂ ਵੂਮੈਨ, ਦੋ ਰੱਬ ਨੇ, ਦੋ ਰੱਬ ਨੇ ਬੀਬਾ ਜੀ, ਦੋ ਰੱਬ, ਇੱਕ ਕਣ ਕਣ ਚ ਵਸਦਾ, ਇੱਕ ਜ਼ਮੀਨ ਤੇ ਵਸਦਾ।
ਹੂੰ
ਉਹ ਮੇਰੀ ਮਾਂ ਵੀ ਹੈ, ਭੈਣ ਵੀ ਹੈ, ਤੁਸੀਂ ਵੀ ਹੋ ਤੇ ਮੈਂ, ਸਾਰੇ ਆਪਾਂ, ਠੀਕ ਨੀ ਗੱਲ?
ਹੂੰ ਹੂੰ
ਜਿਹੜੀ ਜਿਸ ਤਰੀਕੇ ਦੇ ਨਾਲ ਕੰਗਣਾ ਸਾਨੂੰ ਟਾਰਗੇਟ ਕਰਦੀ ਹੈ ਨਾ, ਇਹਦੇ ਲਈ ਇਹ ਜ਼ਰੂਰੀ ਹੋ ਗਿਆ ਸੀ।
ਇੰਨਾ ਤੈਸ਼ ਚ ਆ ਕੇ ਇਸ ਤਰੀਕੇ ਦਾ ਬਿਆਨ ਤੁਹਾਨੂੰ ਲੱਗਦਾ ਹੈ ਕਿ ਹਰ ਕੋਈ ਇਸ ਬਿਆਨ ਦਾ ਸਮਰਥਨ ਕਰੇਗਾ?
ਇਹਨੂੰ ਆਪ ਨਹੀਂ, ਨਾ ਨਾ, kangana ranaut ਜੀ ਨੂੰ ਆਪ ਸ਼ਰਮ ਨਹੀਂ ਆਈ ਕਿਸ ਤਰੀਕੇ ਦੇ ਨਾਲ ਉਹ ਦੁਬਈ ਦੇ ਹੀਰੋਇਨ ਲਿਆ ਕੇ ਸਮਾਰ ਕੇ, ਜਿਹੜੇ ਇਸ ਦੀ ਬਰਾਦਰੀ ਤੋਂ ਵੀ ਨਹੀਂ ਆਉਂਦੇ, ਇਸ ਦੇ ਰਿਲੀਜੀਅਨਸ ਦੇ ਬੰਦੇ ਵੀ ਨਹੀਂ ਆਉਂਦੇ, ਜਿਸ ਤਰੀਕੇ ਦੇ ਨਾਲ ਇਹਨੇ ਅਸ਼ਲੀਲ ਤੌਰ ਤੇ ਡਾਂਸ ਕੀਤਾ ਸ਼ਰਾਬ ਪੀ ਕੇ, ਔਰ ਇਹੋ ਜਿਹੇ ਇਹਦੇ ਸਾਰਾ ਜੋ ਇਹਦਾ ਗੰਦ ਇਹਦਾ ਪਾਇਆ ਹੋਇਆ ਕੰਗਣਾ ਦਾ, ਉਹ ਤਾਂ ਕਿਤੇ ਜ਼ਿੰਦਗੀ 'ਚ ਪਾਈ ਨਹੀਂ ਕਿਸੇ ਨੇ, ਕਿਸੇ ਵੀ ਹੀਰੋਇਨ ਨੇ ਨਹੀਂ ਪਾਇਆ, ਉਹ ਕੰਗਣਾ ਨੇ ਪਾਇਆ।
ਹੂੰ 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 ਅਦਾਕਾਰਾਂ ਨੇ ਦੇਖੋ ਬਹੁਤ ਸਾਰੀਆਂ ਵੀਡੀਓਜ਼ ਆਉਂਦੀਆਂ ਨੇ, ਜੇ ਆਪਾਂ ਇਹਨੂੰ ਡਿਟੇਲ 'ਚ ਵੀ ਗੱਲ ਕਰੀਏ।
ਮੈਂ ਕਹਿੰਦਾ ਇਹਦੀ ਸਭ ਤੋਂ ਕਿਸੇ ਦੀ ਨਹੀਂ ਆਉਂਦੀ, ਇਹਦੀ ਵੱਧ ਆਈ ਹੈ।
ਹਾਂਜੀ।
ਦਿਖਾਓ, ਉਹ ਦੁਨੀਆ ਦੇ ਉੱਪਰ ਤਾਂ ਹਾਹਾਕਾਰ ਮੱਚੀ ਪਈ ਹੈ ਜੀ ਇਹਦੇ ਦੇਖ ਕੇ ਜੀ।
ਦੇਖੋ ਇੱਕ ਵਾਰ ਸਵਾਲ ਸੁਣ ਲਓ ਸਿੱਧੂ ਸਾਹਿਬ,
ਇਹਦੀ ਹਾਹਾਕਾਰ ਮੱਚੀ ਕੰਗਣਾ ਤੇ ਮੱਚੀ ਹੈ, ਹੋਰ ਨੂੰ ਨਹੀਂ ਕਿਹਾ ਕਿਸੇ ਨੇ, ਸ੍ਰੀ ਦੇਵ ਨੂੰ ਨਹੀਂ ਕਿਹਾ, ਇਹ ਮਾਮਾ ਜੀ ਨੂੰ ਕਿਹਾ, ਕਿਹਨੂੰ ਕਿਹਾ?
ਇੱਕ ਵਾਰ ਸਵਾਲ ਸੁਣ ਲਓ।
ਮੈਨੂੰ ਐ ਦੱਸੋ ਕਿਹਨੂੰ ਕਿਹਾ?
ਦੇਖੋ ਸਵਾਲ ਸੁਣ ਲਓ ਸਿੱਧੂ ਸਾਹਿਬ, ਏਦਾਂ ਗੱਲ ਨਹੀਂ ਹੋ ਪਾਏਗੀ, ਸਵਾਲ ਸੁਣ ਲਓ, ਕਿਉਂਕਿ ਸਾਰੇ ਲੋਕ ਆਪਾਂ ਨੂੰ ਦੇਖ ਰਹੇ ਨੇ, ਸੁਣ ਰਹੇ ਨੇ ਔਰ ਹਰ ਕੋਈ ਵੀ ਹੋਏਗਾ ਬੇਸ਼ੱਕ, ਜਿਸ ਕਿਸਾਨਾਂ ਦੇ ਬਾਰੇ ਮੈਂ ਫੋਰ ਐਗਜ਼ਾਮਪਲ ਗੱਲ ਕਰਾਂ, ਕਿਸਾਨਾਂ ਦੇ ਲਈ ਉਹਨਾਂ ਨੇ ਬਿਆਨ ਦਿੱਤਾ, ਬੇਸ਼ੱਕ ਉਹਨਾਂ ਨੇ ਕਿਸੇ ਪਾਰਟਿਕੂਲਰ ਜਥੇਬੰਦੀ ਦੇ ਲਈ, ਮੰਨ ਲਓ ਕਿਸੇ ਪਾਰਟਿਕੂਲਰ ਆਗੂ ਦੇ ਲਈ ਬਿਆਨ ਦੇ ਦਿੱਤਾ, ਪਰ ਮੈਨੂੰ ਇਹ ਲੱਗਦਾ ਹੈ ਜਾਂ ਫਿਰ ਸਾਰੇ ਸੁਣਨ ਵਾਲੇ ਇਹ ਸਹਿਮਤ ਹੋਣਗੇ ਮੇਰੇ ਨਾਲ ਕਿ ਉਹਨਾਂ ਦੇ ਵੱਲੋਂ ਵੀ ਇਸ ਬਿਆਨ ਦਾ ਸਮਰਥਨ ਨਹੀਂ ਕੀਤਾ ਜਾਏਗਾ, ਕਿਉਂਕਿ ਬਿਆਨ ਨੂੰ ਜੇਕਰ ਅਸੀਂ ਬੇਬਾਕੀ ਦੇ ਨਾਲ ਗੱਲ ਕਰੀਏ ਕਿ ਉਹਨਾਂ ਨੂੰ ਰੇਪ ਦਾ ਤਜਰਬਾ ਹੈ, ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿਸ ਕਿਸਮ ਦਾ ਬਿਆਨ ਹੈ।
ਸਵੇਰ ਜੀ। ਜੀ ਜੀ ਜੀ।
ਦੇਖੋ, ਉਹ ਵੀਡੀਓਜ਼ ਬਾਰੇ ਬੋਲ ਸਕਦੇ ਸੀ, ਉਹ ਨਸ਼ੇ ਦੇ ਵਿੱਚ ਹੋਣ ਬਾਰੇ ਬੋਲ ਸਕਦੇ ਸੀ, ਉਹ ਡਰੈਸ ਨੂੰ ਲੈ ਕੇ ਇਸ ਤਰੀਕੇ ਦਾ ਬਿਆਨ ਨਹੀਂ ਦੇ ਸਕਦੇ, ਜ਼ਿਕਰ ਕਰ ਸਕਦੇ ਨੇ, ਪਰ ਇਸ ਨੂੰ ਕਿਸ ਤਰੀਕੇ ਦੇ ਨਾਲ ਜਸਟੀਫਾਈ ਕਰੇ?
ਨਹੀਂ ਵੀ ਜੋ ਕੰਗਨਾ ਜੀ ਕਰ ਰਹੇ ਨੇ ਉਹ ਸਾਰਾ ਕੁਝ ਠੀਕ ਕਰ ਰਹੇ ਨੇ ਜੀ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜੋ ਕੰਗਨਾ ਜੀ ਜੋ ਕਰ ਰਹੇ ਨੇ ਅੱਜ ਤੱਕ ਇਹੋ ਜਿਹੇ ਵਿਵਾਦਤ ਬਿਆਨ ਦੇ ਰਹੇ ਨੇ 24 ਘੰਟੇ, ਉਹਨੇ ਫਿਲਮ ਵੀ ਇਸ ਤਰੀਕੇ ਦੀ ਬਣਾਈ ਹੈ ਕਿ ਇੱਥੇ ਸਿੱਖਾਂ ਤੇ ਹਿੰਦੂਆਂ ਦਾ ਵਿਵਾਦ ਪੈਦਾ ਹੋ ਜੇ, ਉਹ ਤਾਂ ਬਹੁਤ ਵਧੀਆ ਕਰ ਰਹੇ ਨੇ ਨਾ।
ਹੂੰ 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 ਚਲੋ ਠੀਕ ਹੈ।
ਇੱਕ ਪਾਸੇ ਤਾਂ ਸਾਰੀ ਦੁਨੀਆ, ਇੱਕ ਪਾਸੇ ਤਾਂ ਪੂਰੀ ਦੁਨੀਆ ਕਹਿ ਰਹੀ ਹੈ ਵੀ ਐਮਰਜੈਂਸੀ ਗਲਤ ਸੀ, ਇੰਦਰਾ ਗਾਂਧੀ ਗਲਤ ਸੀ, ਦੂਜੇ ਪਾਸੇ ਬੀਜੇਪੀ ਜਸਟੀਫਾਈ ਕਰ ਰਹੀ ਹੈ ਕੰਗਨਾ ਦੀ ਰਣੌਤ ਦੀ ਫਿਲਮ ਲਾ ਕੇ ਐਮਰਜੈਂਸੀ ਵੀ ਇਹ ਸਹੀ ਹੋ ਰਿਹਾ ਜੀ।
ਹੂੰ
ਇਹ ਸਾਰੇ ਕੰਗਨਾ ਦੇ ਕੰਮ, ਸਾਰੇ ਕੰਗਨਾ ਜੀ ਤਾਂ ਸਹੀ ਸਹੀ ਕਰ ਰਹੇ ਨੇ, ਅਸੀਂ ਗਲਤ ਕਰ ਰਹੇ ਹਾਂ ਜੀ।
ਹੂੰ ਹੂੰ ਚਲੋ ਮੈਂ ਬਣੇ ਰਹੋ ਸਾਡੇ ਨਾਲ।
ਇਹ ਗੱਲ ਦੱਸੋ ਨਾ।
ਦੇਖੋ ਸਿੱਧੂ ਸਾਹਿਬ, ਕਿਉਂਕਿ ਪਾਰਟੀ, ਦੇਖੋ ਪਾਰਟੀ ਨੇ ਉਹਨਾਂ ਦੇ ਬਿਆਨ ਨੂੰ,
ਹਾਂਜੀ ਹਾਂਜੀ, ਅਸੀਂ ਇਹ ਦੱਸੋ ਨਾ ਇਹ ਸਹੀ ਹੈ ਕਿਸੇ ਗੱਲ ਤੋਂ? ਜੇ ਆਪ ਜੀ ਗੱਲ ਕਹੋ ਵੀ ਐਮਰਜੈਂਸੀ ਸਹੀ ਸੀ, ਇਹ ਦੱਸੋ ਜੀ।
ਤੁਸੀਂ ਸੁਣੋ ਤਾਂ ਸਹੀ।
ਸਿੱਖਾਂ ਨੂੰ ਟੈਰਰਿਸਟ ਦਿਖਾਇਆ, ਇਹ ਸਹੀ ਸੀ? ਇਹ ਕੰਗਨਾ ਜੀ ਸਾਨੂੰ ਜਸਟੀਫਾਈ ਕਰ ਰਹੇ ਨੇ ਔਰ ਨਾਲ ਬੀਜੇਪੀ ਲੱਗੀ ਹੋਈ ਹੈ ਪੂਰੀ ਦੀ ਪੂਰੀ।
ਹੂੰ ਹੂੰ ਚਲੋ ਠੀਕ ਹੈ, ਤੁਸੀਂ ਬਣੇ ਰਹੋ। ਸੁਨੀਤਾ ਦੁੱਗਲ ਸਾਡੇ ਨਾਲ ਫੋਨ ਲਾਈਨ ਤੇ ਦੂਸਰੇ ਪਾਸੇ ਜੁੜ ਚੁੱਕੇ ਨੇ, ਬੀਜੇਪੀ ਦੇ ਐਕਸ MP ਵੀ ਨੇ, ਇੱਕ ਮਹਿਲਾ ਵੀ ਨੇ। ਤੁਸੀਂ ਸੁਣ ਰਹੇ ਹੋਗੇ ਸੁਨੀਤਾ ਜੀ ਸਾਰੀ ਗੱਲਬਾਤ, ਤਾਂ ਜਿਸ ਨੂੰ ਲੈ ਕੇ ਜੋ ਬਿਆਨ ਦਿੱਤਾ ਗਿਆ ਹੈ ਸਿਮਰਨਜੀਤ ਸਿੰਘ ਮਾਨ ਉਹਨਾਂ ਦੇ ਵੱਲੋਂ ਔਰ ਉਹਨਾਂ ਦੀ ਪਾਰਟੀ ਦੇ ਗੋਪਾਲ ਸਿੰਘ ਸਿੱਧੂ ਜੁੜੇ ਨੇ, ਉਹਨਾਂ ਨੇ ਕਿਹਾ ਕਿ ਜਿੰਨੇ ਹੱਦ ਤੱਕ kangana ranaut ਨੇ ਬਿਆਨ ਦਿੱਤੇ ਤਾਂ ਉਸ ਦਾ ਇੱਕ ਰਿਐਕਸ਼ਨ ਹੈ ਔਰ ਉਹ ਸਮਰਥਨ ਵੀ ਕਰ ਰਹੇ ਨੇ ਜੋ ਬਿਆਨ ਸਿਮਰਨਜੀਤ ਮਾਨ ਨੇ ਦਿੱਤਾ।
ਜੀ, ਜੋ ਕੁਝ ਗੱਲ ਜਿਹੜੀ ਹੈ ਉਹਨਾਂ ਨੇ, ਮਾਨਨੀय ਸੰਸਦ ਨੇ ਹੁਣ ਤਾਂ ਸਾਡੀ ਕੰਗਨਾ ਜੀ, ਜੋ ਕੁਝ ਉਹਨਾਂ ਨੇ ਕਿਹਾ ਹੈ ਉਹ ਵੀ ਬਿਲਕੁਲ ਜਿਹੜਾ ਹੈ, ਮੈਂ ਤੁਹਾਨੂੰ ਪਤਾ ਹੀ ਹੋਣਾ ਕਿ ਸਾਡੀ ਪਾਰਟੀ ਨੇ ਬਿਲਕੁਲ ਆਪਣੇ ਆਪ ਨੂੰ ਵੱਖ ਕਰ ਲਿਆ ਹੈ ਵੀ ਜੋ ਉਹਨਾਂ ਦੇ ਵਿਚਾਰ ਨੇ, ਉਹਨਾਂ ਦੇ ਆਪਣੇ ਪਰਸਨਲ ਵਿਚਾਰ ਨੇ, ਪਾਰਟੀ ਬਿਲਕੁਲ ਉੱਥੇ ਆਪਣੇ ਆਪ ਨੂੰ ਸਾਂਝਾ ਨਹੀਂ ਕਰਦੀ ਉਹਦੇ ਵਿਚਾਰਾਂ ਨਾਲ।
ਹੂੰ ਹੂੰ
ਤੇ ਉਸ ਤੋਂ ਵੱਧ ਜਿਹੜਾ ਆਪਣੇ ਮਾਨ ਸਾਹਿਬ ਬਹੁਤ ਹੀ ਬਜ਼ੁਰਗ ਨੇ, ਮੈਂ ਤਾਂ ਉਸ ਟਾਈਮ ਜਿਹੜੀ 17ਵੀਂ ਜਿਹੜੀ ਆਪਣੀ ਲੋਕ ਸਭਾ ਸੀ ਉਹਦੇ 'ਚ ਮੈਂ ਉਹਨਾਂ ਦੇ ਨਾਲ ਹੀ ਸੀ। ਬਹੁਤ ਹੀ ਬਜ਼ੁਰਗ ਤੇ ਬਹੁਤ ਹੀ ਅੱਛੇ, ਮੈਨੂੰ ਜਦੋਂ ਵੀ ਮਿਲਦੇ ਸੀ ਮੇਰੇ ਸਿਰ ਤੇ ਹੱਥ ਰੱਖਦੇ ਸੀ।
ਜੀ। ਹੂੰ
ਤੇ ਉਹਨਾਂ ਨੇ ਵੀ ਇਹ ਜੋ ਗੱਲ ਕਹੀ ਹੈ, ਮੈਨੂੰ ਲੱਗਦਾ ਕਿ ਇਸ ਤੋਂ ਅਲੱਗਾ ਕੋਈ ਵੀ ਹੋਰ ਕੋਈ ਗੱਲ ਕਰਦੇ ਵੀ ਠੀਕ ਹੈ ਉਹਨੇ ਠੀਕ ਨਹੀਂ ਕਿਹਾ, ਉਹ ਜ਼ਿਆਦਾ ਚੰਗਾ ਸੀ, ਬਜਾਏ ਕਿ ਵੀ ਉਹ ਵੀ ਦੇਖੋ ਜੇ ਤੁਸੀਂ ਕੋਈ ਗਲਤ ਕਹਿੰਦਾ ਨਾ ਉਹਨੂੰ ਵੀ ਉਹਨੂੰ ਗਲਤ ਤੁਸੀਂ ਸਾਬਿਤ ਕਰਨ ਦੇ ਵਾਸਤੇ ਕੁਝ ਹੋਰ ਵੀ ਤੁਸੀਂ ਗਲਤ ਕਹਿ ਦੋ ਨਾ, ਉਹ ਮੈਨੂੰ ਲੱਗਦਾ ਉਹ ਗਲਤ ਹੈ।
ਹੂੰ
ਜੇ ਕੁਝ ਉਹਨਾਂ ਨੇ ਗਲਤ ਕਿਹਾ ਤੇ ਤੁਸੀਂ ਹੋਰ ਅੱਛੇ ਤਰੀਕੇ ਨਾਲ ਵੀ ਤੁਸੀਂ ਕਹਿ ਸਕਦੇ ਹੋ ਵੀ ਉਹਨਾਂ ਨੇ ਠੀਕ ਨਹੀਂ ਕਿਹਾ, ਪਰ ਇਹ ਮੈਨੂੰ ਲੱਗਦਾ ਕਿ ਇਹ ਵੀ ਥੋੜਾ ਜਿਹਾ ਜ਼ਿਆਦਾ ਹੀ ਕਹਿ ਗਏ। ਬੜੇ ਬਹੁਤ ਅੱਛੇ ਨੇ, ਬਹੁਤ ਹੀ ਬਜ਼ੁਰਗ ਨੇ ਸਾਡੇ, ਮੈਂ ਬਹੁਤ ਸਨਮਾਨ ਕਰਦੀ ਹਾਂ ਉਹਨਾਂ ਦਾ, ਪਰ ਮੈਨੂੰ ਲੱਗਦਾ ਕਿ ਫਿਰ ਵੀ ਦੇਖੋ ਉਹ ਵੀ ਕੁੜੀ ਵੀ ਹੈ ਤੇ ਸਾਂਸਦ ਵੀ ਹੈ, ਹੋ ਸਕਦਾ ਵੀ ਉਹਨੇ ਜੋ ਗਲਤ ਕਹੀਆਂ ਨੇ ਗੱਲਾਂ, ਹਾਂ, ਉਹ ਆਪਾਂ ਉਸ ਤੋਂ ਬਿਲਕੁਲ ਆਪਾਂ ਉਸੇ ਜਿਹੜਾ ਸਾਂਝਾ ਨਹੀਂ ਕਰਦੇ ਉਹਦੀ ਗੱਲ ਨੂੰ, ਪਰ ਜਿਹੜਾ ਕਹਿਣ ਦਾ ਤਰੀਕਾ ਮੈਨੂੰ ਲੱਗਦਾ ਕਿ ਉਹ ਜਿਹੜਾ ਜੇ ਠੀਕ ਹੁੰਦਾ ਤੇ ਜ਼ਿਆਦਾ ਠੀਕ ਸੀ।
ਹੂੰ ਬਹੁਤ ਅਹਿਮ ਬਿਆਨ ਦਿੱਤਾ। ਸੁਨੀਤਾ ਜੀ, ਬਣੇ ਰਹੋ ਸਾਡੇ ਨਾਲ। ਸਿੱਧੂ ਸਾਹਿਬ, ਤੁਸੀਂ ਸੁਣਿਆ ਔਰ ਇਸ ਤੋਂ ਇੱਕ ਨਿਚੋੜ ਸ਼ਾਇਦ ਨਿਕਲ ਰਿਹਾ ਹੈ, ਇੱਕ ਬਹੁਤ ਅੱਛੀ ਸਾਖ ਬਣੀ ਹੋਈ ਹੈ ਜਿਸ ਦਾ ਜ਼ਿਕਰ ਸੁਨੀਤਾ ਜੀ ਨੇ ਕੀਤਾ ਕਿ ਸਿਮਰਨਜੀਤ ਮਾਨ ਜਦੋਂ ਮਿਲਦੇ ਨੇ, ਸਿਰ ਤੇ ਹੱਥ ਰੱਖਦੇ ਨੇ, ਇੱਕ ਚੰਗੀ ਇਮੇਜ ਹੈ ਉਹਨਾਂ ਦੀ, ਔਰ ਉਸ ਨੂੰ ਜੇਕਰ ਇਸ ਤਰੀਕੇ ਦੇ ਬਿਆਨ ਦੇ ਨਾਲ ਸੱਟ ਪਹੁੰਚ ਰਹੀ ਹੈ ਤਾਂ ਫਿਰ ਆਪਣੇ ਆਪ ਦੇ ਵਿੱਚ ਸਵਾਲ ਹੈ। ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਜੇਕਰ ਇਹ ਬਿਆਨ ਦੇ ਵੀ ਦਿੱਤਾ ਪਰ ਉਸ ਦਾ ਸਮਰਥਨ ਵੀ ਹੋ ਰਿਹਾ, ਫਿਰ ਪਾਰਟੀ ਦੇ ਵੱਲੋਂ ਸਟੈਂਡ ਵੀ ਲਿਆ ਜਾ ਰਿਹਾ। ਗੋਪਾਲ ਜੀ।
ਹੈਲੋ।
ਹਾਂਜੀ, ਸਵਾਲ ਆਇਆ ਜੀ
ਮੈਂ ਸਵਾਲ ਆਇਆ ਜੀ। ਅਸੀਂ ਪਹਿਲਾਂ ਵੀ, ਅਸੀਂ ਤਾਂ ਜਿਨ੍ਹਾਂ ਦੇ ਨਾਲ ਰੇਪ ਹੋਏ ਨੇ, ਰੇਪ ਕੀਤੇ ਨੇ, ਅਸੀਂ ਤਾਂ ਜੀ ਸਜ਼ਾਵਾਂ ਕਰਵਾਈਆਂ ਨੇ ਸਾਰਿਆਂ ਦੇ ਨਾਲ ਜੀ। ਅਸੀਂ ਤਾਂ ਸਮਰਥਨ ਕਰਦੇ ਨਹੀਂ ਜੀ ਇਸ ਗੱਲ ਦਾ ਜੀ। ਸਾਡੇ ਨਾਲ ਜਿਹੜਾ ਜਿਸ ਤਰੀਕੇ ਦੇ ਨਾਲ ਕੰਗਣਾ ਜੀ ਅੱਜ ਕਰ ਰਹੇ ਨੇ, ਮੈਂ ਤਾਂ ਉਹਦੀ ਗੱਲ ਕਰਦਾ ਸੀ। ਤਾਂ ਦੇਖੋ ਜੀ, ਉਹ ਗੱਲ ਹੋਈ ਜੀ ਕੇਤੀਆ, ਅਸੀਂ ਕੇਤੀਆ ਦੀ ਲੜਾਈ ਲੜੀ ਚੀਫ ਮਿਨਿਸਟਰ ਦੇ ਪੋਤਰੇ ਦੇ ਖਿਲਾਫ, ਅਸੀਂ ਕੇਪੀਐਸ ਸਕੇਲ ਦੇ ਖਿਲਾਫ ਲੜੀ, ਅਜੀਤ ਸੰਧੂ ਦੇ ਖਿਲਾਫ ਲੜੀ, ਅਸੀਂ ਕਿੰਨੇ ਐਸਐਸਪੀ, ਕਿੰਨੇ ਡੀਐਸਪੀ ਅੱਜ ਤੱਕ। ਅਸੀਂ ਤਾਂ ਫਿਜ਼ੀਕਲ ਲੜਾਈ ਵੀ ਲੜੀ ਹੈ, ਅਸੀਂ ਤਾਂ ਪੋਲੀਟੀਕਲ ਲੜਾਈ ਵੀ ਲੜੀ ਹੈ। ਅੱਜ ਤਾਂ ਪਿੰਡੇ ਤੇ ਹਟਾਇਆ ਜੀ, ਅਸੀਂ ਤਾਂ ਵੂਮੈਨ ਦੀ ਆਜ਼ਾਦੀ ਦੇ ਲਈ ਵੀ ਲੜੇ ਹਾਂ, ਅੱਜ ਤਾਂ ਵੂਮੈਨ ਦੀ ਇੱਜ਼ਤ ਵੀ ਕੀਤੀ ਹੈ। ਸਾਡੀ ਪਾਰਟੀ ਦੇ ਵਿੱਚ ਕਦੇ ਵੀ ਕਿਸੇ ਵੀ ਬੰਦੇ ਉੱਤੇ ਵੂਮੈਨ ਦਾ ਕਦੇ ਵੀ ਐਲੀਗੇਸ਼ਨ ਦਾ ਦੋਸ਼ ਨਹੀਂ ਲੱਗਿਆ।
ਫਿਰ ਤੁਹਾਨੂੰ ਲੱਗਦਾ ਇਹ ਬਿਆਨ ਦਾਗ ਲਗਾ ਸਕਦਾ ਹੈ ਸਿੱਧੂ ਸਾਹਿਬ?
ਇਹ ਦਾਗ ਨਹੀਂ ਜੀ, ਇਹਦਾ ਮੋੜਮਾ ਸੀ ਜਵਾਬ ਦਿੱਤਾ ਜੀ, ਇਹਦਾ ਜਵਾਬ ਦਿੱਤਾ। ਤੁਸੀਂ ਇਹ ਕੰਗਣਾ ਜੀ, ਤੁਸੀਂ ਮੈਨੂੰ ਦੱਸੋ, ਦੁਬਈ ਦੇ ਵਿੱਚ ਇਹਨੇ ਕਿਹੋ ਜਿਹਾ ਦੁਨੀਆ ਦੇ ਵਿੱਚ ਸ਼ਰਮਸ਼ਾਰ ਹੋ ਗਿਆ ਸਾਡੇ ਇੰਡੀਆ ਦੀ ਬਦਨਾਮੀ। ਮੈਂ ਸੰਸਦ ਮੈਂਬਰ ਤੇ ਦੁਬਈ ਦੇ ਵਿੱਚ ਇਹੋ ਜਿਹੀਆਂ ਇਹਦੀਆਂ ਵੀਡੀਓ, ਅਸ਼ਲੀਲ ਵੀਡੀਓ ਇਹਦੀਆਂ ਪੂਰੀ ਦੁਨੀਆ ਦੇ ਵਿੱਚ ਵਾਇਰਲ ਹੋਈਆਂ।
ਠੀਕ ਹੈ।
ਉਹ ਸ਼ੋਏਬ ਖਾਨ ਹੈ, ਉਹ ਉਹਦੇ ਦੇ ਨਾਲ ਉਹ ਤੁਸੀਂ ਦੱਸੋ ਖਾਨ ਸਾਹਿਬ, ਉਹ ਮੈਂ ਤਾਂ ਖਾਨ ਸਾਹਿਬ ਕਹਿਣਾ ਹੁੰਦੀ, ਇਸ ਤੋਂ ਬਾਅਦ ਖਾਨ ਹੀ ਕਹਿਣ ਲੱਗ ਗਿਆ ਉਹਨੂੰ ਇਸ ਗੱਲ ਦੀ। ਇਹ ਸ਼ਰਮ ਆਉਣੀ ਚਾਹੀਦੀ ਸੀ ਕੰਗਣਾ ਜੀ ਨੂੰ, ਕੰਗਣਾ ਜੀ ਨੂੰ ਸੰਗਣਾ ਚਾਹੀਦਾ ਹਰ ਗੱਲ ਉੱਤੇ ਗੱਲ ਕਰਨ ਨੂੰ, ਹਰ ਗੱਲ ਦੇ ਉੱਤੇ ਟਾਰਗੇਟ ਸਿੱਖਾਂ ਨੂੰ, ਕਿਸਾਨਾਂ ਨੂੰ। ਤੈਨੂੰ ਆਰਐਸਐਸ ਨੇ ਮੈਂਬਰ ਬਣਾਤਾ, ਮੈਂਬਰ ਪਾਰਲੀਮੈਂਟ ਬਣਾ ਦਿੱਤਾ, ਤੈਨੂੰ ਸਪੋਰਟ ਕਰ ਦਿੱਤਾ, ਇਹਦਾ ਮਤਲਬ ਇਹ ਤਾਂ ਨਹੀਂ ਵੀ ਤੂੰ ਸਾਰੀ ਉਮਰ ਸਾਡੇ ਪਿੱਛੇ ਪਈ ਰਹੇ, ਸਾਡੇ ਖਿਲਾਫ ਇੱਥੇ ਰਹੇ ਹੋ। ਤੂੰ ਚੰਡੀਗੜ੍ਹ ਪੜ੍ਹ ਕੇ ਲਿਖ ਕੇ ਗਈ ਹੈ, ਮੈਂ ਜਾਣਦਾ ਕੰਗਣਾ ਜੀ ਨੂੰ, ਮੈਂ ਯੂਨੀਵਰਸਿਟੀ ਮਿਲਦਾ ਰਿਹਾ।
ਠੀਕ ਹੈ।
ਅੱਜ ਇਲੈਕਸ਼ਨ ਕੀ ਹੈ ਤੇ ਪਹਿਲਾਂ ਇਲੈਕਸ਼ਨ ਕੀ ਹੈ? ਸਿਰਫ ਇਹੀ ਕੰਮ ਕਰਨਾ ਵੀ ਸਾਡੇ ਖਿਲਾਫ। ਪਹਿਲਾਂ congress ਕਰੀ ਗਏ ਨੇ, ਹੁਣ ਸਾਨੂੰ kangana ranaut ਜੀ ਨੂੰ ਮੂਹਰੇ ਲਾਤਾ ਬੀਜੇਪੀ ਨੇ, ਹੁਣ ਇਹ ਕੰਮ ਕਰਨ ਲੱਗੇ ਜੀ। ਮੈਨੂੰ ਇਹ ਦੱਸੋ, kangana ranaut ਦਾ ਕਿਹੜੀ ਫਿਲਮ ਵਿਵਾਦਿਤ ਨਹੀਂ, ਕਿਹੜਾ ਬਿਆਨ ਵਿਵਾਦਿਤ ਨਹੀਂ, ਕਿਹੜਾ ਇਹਨੇ ਚੰਗਾ ਕੰਮ ਕੀਤਾ? ਕੋਈ ਇੱਕ ਕੰਮ ਮੈਨੂੰ kangana ranaut ਦੀ ਪ੍ਰਾਪਤੀ ਦੱਸੋ ਕੰਟਰੀ ਵਾਸਤੇ ਤੇ ਬੀਜੇਪੀ ਵਾਸਤੇ ਤੇ ਮਹਿਲਾ ਵੂਮੈਨ ਵਾਸਤੇ। ਮੈਨੂੰ ਇਹ ਦੱਸੋ, ਯੂਪੀ ਦੇ ਵਿੱਚ ਰੇਪ ਹੋ ਰਹੇ ਨੇ, ਉਦੋਂ ਕੰਗਣਾ ਨਹੀਂ ਬੋਲਦੀ ਜੀ? ਦੱਸੋ, ਪੂਰੇ MP ਦੇ ਵਿੱਚ ਰੇਪ ਹੋ ਰਹੇ, ਉਦੋਂ ਨਹੀਂ ਬੋਲਦੀ। ਰਾਜਸਥਾਨ 'ਚ ਹੋ ਰਹੇ ਨੇ ਜੀ, ਇੱਥੇ ਇਹਨਾਂ ਦੀ ਸਰਕਾਰ ਹੈ ਜੀ, ਦੇਹਰਾਦੂਨ ਦੇ ਵਿੱਚ 13 ਸਾਲ ਦੀ ਲੜਕੀ ਦੇ ਨਾਲ ਗੈਂਗ ਰੇਪ ਹੋ ਗਿਆ ਜੀ ਬੱਸ ਸਟੈਂਡ ਦੇ ਉੱਤੇ, ਉਦੋਂ ਨਹੀਂ ਬੋਲੀ ਜੀ? ਦੱਸੋ ਗੱਲ, ਇਹਨੂੰ ਐਕਸਪੀਰੀਅੰਸ ਤਾਂ ਕਹਿਣੀ ਸੀ, ਹੋਰ ਕੀ ਕਹੀਏ ਇਹਨੂੰ ਜੀ, ਦੱਸੋ।
ਚਲੋ ਠੀਕ ਹੈ, ਇੱਕ ਫਾਈਨਲ ਰਿਐਕਸ਼ਨ ਛੋਟਾ ਜਿਹਾ ਸੁਨੀਤਾ ਦੁੱਗਲ ਜੀ ਸਾਡੇ ਨਾਲ ਬਣੇ ਹੋਏ ਨੇ, ਉਹਨਾਂ ਤੋਂ ਲੈ ਲੈਂਦੇ ਹਾਂ, ਉਸ ਤੋਂ ਬਾਅਦ ਇਜਾਜ਼ਤ ਲਵਾਂਗੇ। ਹਾਂਜੀ।
ਦੇਖੋ ਜੀ, ਮੈਂ ਤਾਂ ਇਹ ਕਹਿੰਦੀ ਹਾਂ ਕਿ ਵੀ ਇਹ ਜਿਹੜਾ ਬਹੁਤ ਹੀ ਰੇਪ ਸ਼ਬਦ ਪਹਿਲਾਂ ਅਸੀਂ ਛੋਟੇ ਹੁੰਦੇ ਸੀ ਨਾ ਜੀ, ਤਾਂ ਮੈਨੂੰ ਲੱਗਦਾ ਕਿ ਕੋਈ ਮੂੰਹ ਚ ਕੱਢਦਾ ਸੀ ਨਾ, ਤਾਂ ਵੀ ਅਸੀਂ ਬੜੀ ਹੈਰਾਨੀ ਨਾਲ ਉਹਦੇ ਮੂੰਹ ਤੇ ਵੇਖਦੇ ਸੀ ਵੀ ਕਿਵੇਂ ਕਿਉਂ ਦੀ ਗੱਲ ਕਰ ਰਿਹਾ।
ਹੂੰ ਹੂੰ
ਹੁਣ ਇੰਨਾ ਕਾਮਨ ਹੋ ਗਿਆ ਹੈ ਤੇ ਬਹੁਤ ਦਿਲ ਨੂੰ ਦੁੱਖ ਪਹੁੰਚਦਾ ਹੈ ਇਸ ਚੀਜ਼ ਨੂੰ ਦੇਖ ਕੇ ਵੀ ਇਹ ਰੇਪ ਜਿਹੜਾ ਹੈ, ਇਹ ਹੁੰਦਾ ਤੇ ਸਾਡੇ ਆਪਣੀ ਬੇਟੀਆਂ, ਆਪਣੀ ਭੈਣਾਂ ਨਾਲ ਹੀ ਹੈ ਨਾ। ਆਪਾਂ ਸਾਰੇ ਮਿਲ ਕੇ ਚਾਹੀਦਾ ਹੈ ਕਿ ਕੁਛ ਨਾ ਕੁਛ ਆਪਾਂ ਇਹੋ ਜਿਹਾ ਕੰਮ ਕਰੀਏ ਕਿ ਇਹ ਨਾ ਹੋਏ।
ਹੂੰ
ਉਸ ਤੋਂ ਬਾਅਦ ਜਿਹੜਾ ਹੈ ਕੋਈ ਵੀ ਇਹੋ ਜਿਹੀ ਗੱਲ ਕਰਦਾ ਤਾਂ ਮੈਨੂੰ ਲੱਗਦਾ ਉਹ ਬਿਲਕੁਲ ਉਹਨੂੰ ਸਾਰਿਆਂ ਨੂੰ ਲਤਾੜਨਾ ਚਾਹੀਦਾ। ਪਰ ਲਤਾੜਨ ਦਾ ਜਿਹੜਾ ਵੱਲ ਹੈ ਨਾ, ਉਹ ਜਿਹੜਾ ਠੀਕ ਹੋਣਾ ਚਾਹੀਦਾ। ਬਸ ਇਹ ਨਹੀਂ ਕਿ ਵੀ ਜੇ ਆਪਾਂ ਕੋਈ ਗਲਤ ਕਰ ਰਿਹਾ ਤੇ ਉਹਨੂੰ ਆਪਾਂ ਗਲਤ ਕਹਿਣ ਦੇ ਵਾਸਤੇ ਆਪਾਂ ਵੀ ਕੁਝ ਗਲਤ ਕਰੀਏ।
ਹੂੰ।
ਉਹਨੂੰ ਸਮਝਾਉਣ ਦਾ ਤਰੀਕਾ ਉਹਨੂੰ ਉਹ ਆਪਣਾ ਥੋੜਾ ਚੱਜ ਦਾ ਹੋਣਾ ਚਾਹੀਦਾ। ਬਸ ਮੇਰੀ ਤਾਂ ਇਹੀ ਬੇਨਤੀ ਹੈ।